ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ channel Simran Kitchen and Vlog 'ਚ। ਤੇ ਮੈਂ ਇੱਥੇ ਨਾ ਬਾਹਰ ਬੈਠੀ ਆ, ਜਿੱਦਾਂ ਮੈਂ ਤੁਹਾਨੂੰ ਵਿਖਾਇਆ ਕਿ ਮੈਂ ਬਾਹਰ ਬੈਠੀ ਆ। ਵੰਸ਼ ਨੇ ਅੱਜ ਨਿੱਕਾ ਜਿਹਾ ਲਿਆਂਦਾ ਵਾ ਇੱਕ ਡੌਗੀ, ਤੇ ਡੌਗੀ ਲੈ ਆਇਆ ਵਾ ਤੇ ਹੁਣ ਬਸ ਉਹਦੇ ਹੀ ਆਲੇ ਦੁਆਲੇ ਆ। ਜਦੋਂ ਦਾ ਸ਼ਾਮਾਂ ਦਾ ਟਿਊਸ਼ਨ ਤੋਂ ਆਇਆ ਵਾ ਤੇ ਉਹਨੂੰ ਲੈ ਆਇਆ, ਕਦੀ ਉਹਨੂੰ ਦੁੱਧ ਪਿਆਣਾ, ਕਦੀ ਉਹਨੂੰ ਬਿਸਤਰਾ ਬਣਾ ਦੇ, ਕਦੀ ਕੁਛ। ਹੁਣ ਪਤਾ ਕੀ, ਦੁੱਧ ਲੈਣ ਗਿਆ ਫਟਾਫਟ, 9 ਵੱਜ ਗਏ ਸੀ ਤੇ ਮੈਂ ਕਿਹਾ ਕਿ ਹੁਣ ਨਹੀਂ ਮਿਲਣਾ। ਕਹਿੰਦਾ, "ਨਹੀਂ, ਮੈਂ ਲੈ ਆਉਣਾ ਵਾ, ਕੋਈ ਗੱਲ ਨਹੀਂ, ਮਿਲ ਜਾਣਾ ਵਾ," ਹੈ ਨਾ। ਉੱਦਾਂ ਤੇ ਸਾਡਾ ਦੁੱਧ ਸਾਡੇ ਘਰੋਂ ਹੀ ਆਉਂਦਾ, ਸਾਡੇ ਚਾਚੇ ਘਰੋਂ ਹੀ ਆਉਂਦਾ ਵਾ। ਤੇ ਪਰ ਮੈਂ ਸੋਚਿਆ ਕਿ ਅੱਗੋਂ ਪਿੱਛੋਂ ਮੈਂ ਕਹੂੰਗੀ ਨਾ, "ਜਾ ਦੁੱਧ ਲੈ ਆ ਜਾ ਕੇ," ਕਹੂਗਾ, "ਨਹੀਂ ਨਹੀਂ, ਜਾਓ ਤੁਸੀਂ ਲੈ ਆਓ, ਮੈਂ ਤੇ ਪੜ੍ਹਨ ਡਿਆ ਵਾਂ।" ਤੇ ਅੱਜ ਇਹਨੂੰ ਪਤਾ ਵਾ ਵੀ ਰਾਤ ਇਹਨੂੰ ਅਸੀਂ ਦੁੱਧ ਪਿਆਉਣਾ ਵਾ ਤੇ ਫਿਰ ਦੁੱਧ ਕਿਤੇ ਨਾ ਮੁੱਕ ਜੇ, ਤੇ ਭੱਜਾ ਹੀ ਗਿਆ, ਦੁੱਧ ਲੈਣ ਚਲੇ ਗਿਆ ਵਾ। ਤੇ ਸਵੇਰੇ ਉਹਦਾ ਹਾਫ ਡੇ ਸਕੂਲ ਆ, ਕਿਉਂਕਿ ਕੱਲ੍ਹ ਟੀਚਰ ਡੇ ਵਾ, ਤੇ ਜਾਊਗਾ ਅੱਧੇ ਦਿਨ ਤੱਕ। ਫਿਰ ਉਸ ਤੋਂ ਬਾਅਦ ਆ ਕੇ ਫਿਰ ਇਹਦੇ ਨੇ ਸਾਰਾ ਦਿਨ ਉਹਨੇ ਰਹਿਣਾ ਵਾ। ਤੇ ਕੱਲ੍ਹ ਉਹਦੇ ਮੈਨੂੰ ਦੱਸਤਾ ਵਾ ਕਿ ਕੀ ਕੀ ਉਹਦੇ ਲਈ ਮੰਮੀ ਖਰੀਦ ਕੇ ਲਿਆਉਣਾ। ਇੱਕ ਉਹਦੇ ਲਈ ਮੰਮੀ ਛੋਟਾ ਜਿਹਾ ਨਾ ਅਜੇ ਪਿੰਜਰਾ ਲਿਆਉਣਾ, ਛੋਟਾ ਜਿਹਾ, ਮਤਲਬ ਇਹ ਨਾ ਇੱਧਰ ਉੱਧਰ ਚੱਲ ਜਾਂਦਾ ਵਾ ਨਾ, ਇਹ ਇੱਧਰ ਉੱਧਰ ਨਹੀਂ ਫਿਰ ਜਾਊਗਾ ਜਦੋਂ ਉਹਨੂੰ ਆਪਾਂ ਪਿੰਜਰੇ 'ਚ ਰੱਖਾਂਗੇ। ਤੇ ਬੇਬੇ ਨੂੰ ਕਹਿ ਤਾ ਕਿ ਬੇਬੇ, ਦੋ ਗੱਦੇ ਬਣਾ ਦਿਓ ਇਹਦੇ, ਸਵੇਰੇ ਦੋ ਗੱਦੇ ਬਣਾਉਣੇ ਆ। ਇਹ ਉਹਦੇ ਵਿੱਚ ਇੱਕ ਗੱਦਾ ਗਿੱਲਾ ਕਰ ਲੂਗਾ ਨਾ, ਦੂਜਾ ਵਿਛਾ ਦਾਂਗੇ। ਤੇ ਉਸ ਤੋਂ ਇਲਾਵਾ ਕਹਿ ਤਾ ਮੈਨੂੰ ਕਿ ਇੱਕ ਮੰਮੀ ਤੌਲੀਆ ਲਿਆ ਦਿਓ, ਇੱਕ ਸਾਬਣ ਲਿਆ ਦਿਓ, ਤੇ ਹੋਰ ਖਾਣ ਨੂੰ ਵੀ ਕਹਿਣ ਡਏ। ਮੈਂ ਕਿਹਾ ਅਜੇ ਤੇ ਬਾਬੂ ਇਹ ਛੋਟਾ ਹੀ ਬੜਾ, ਇਹਨੇ ਥੋੜ੍ਹੀ ਅਜੇ ਕੁਛ ਖਾਣਾ ਵਾ। ਆਹ ਤਿੰਨ ਚਾਰ ਚੀਜ਼ਾਂ ਉਹਨੇ ਮੈਨੂੰ ਗਿਣਾਤੀਆਂ ਵੀ ਆਹ ਚੀਜ਼ਾਂ ਤੁਸੀਂ ਲਿਆ ਦਿਓ, ਹੈ ਨਾ। ਤੇ ਇੱਕ, ਹਾਂ, ਇੱਕ ਸੱਚ ਇਹਦੇ ਲਈ ਸੋਹਣੀ ਜਿਹੀ ਕੌਲੀ ਲੈ ਆਇਓ ਦੁੱਧ ਪਿਆਉਣ ਵਾਸਤੇ। ਸਟੀਲ ਦੀ ਕੌਲੀ ਨਹੀਂ ਪਸੰਦ, ਵਧੀਆ ਜਿਹੀ ਲੈ ਆਇਓ ਇੱਕ, ਹੈ ਨਾ। ਤੇ ਆਹ ਵੰਸ਼ ਨੂੰ ਇੱਕ ਨਵਾਂ ਕੰਮ ਮਿਲ ਗਿਆ ਵਾ ਅੱਜ। ਤੇ ਹੁਣ ਦੁੱਧ ਲੈਣ ਗਿਆ ਵਾ, ਅਜੇ ਤੱਕ ਆਇਆ ਨਹੀਂ ਆ। ਮੈਂ ਦੇਖਣ ਡਈ ਕਿ ਆ ਹੀ ਜਾਵੇ ਤੇ ਦੁੱਧ ਲੈ ਕੇ ਆਊਗਾ ਨਾ। ਤੇ ਉਦੋਂ ਦਾ, ਜਦੋਂ ਦਾ ਇਹ ਸ਼ਾਮਾਂ ਦਾ ਆਇਆ ਵਾ ਨਾ, ਬਸ ਉਦੋਂ ਦਾ ਇੱਥੇ ਹੀ ਆ। ਅੱਜ ਪੜ੍ਹਨ ਨਹੀਂ ਬੈਠਾ, ਬੈਗ ਇੱਥੇ ਹੀ ਪਿਆ ਹੋਇਆ, ਪੜ੍ਹਨ ਨਹੀਂ ਬੈਠਾ ਅੱਜ। ਅੱਜ ਖਾਲੀ ਬਸ ਇਹਦੇ ਨਾਲ ਹੀ ਕਦੀ ਗਾਂਹ ਕਦੀ ਪਿਛਾਂਹ। ਤੇ ਉਹਨੂੰ ਖਰੇ ਠੰਡ ਲੱਗਦੀ ਆ। ਠੰਡ, ਸਾਡੇ ਮੀਂਹ ਵੀ ਪਿਆ ਸੀ, ਮੀਂਹ ਪਈ ਜਾਂਦਾ, ਮੀਂਹ ਵਿੱਚ ਵਿੱਚ ਸਾਡੇ ਹਟ ਜਾਂਦਾ। ਸਾਡੇ ਇੱਥੇ ਇੰਨਾ ਮੀਂਹ ਨਹੀਂ ਪੈਂਦਾ, ਪੈਂਦਾ ਮਤਲਬ 4-5 ਘੰਟੇ, ਫਿਰ ਫਰੱਕਾ ਲੱਗ ਜਾਂਦਾ, ਸੋਹਣਾ ਸੁੱਕਾ। ਅੱਜ ਤੇ ਅੱਜ ਦਿਨ ਭਰ ਤੇ ਨਹੀਂ ਮੀਂਹ ਪਿਆ, ਕੱਲ੍ਹ ਰਾਤ ਪੈਣ ਡਿਆ ਸੀ, ਰਾਤ ਨੂੰ ਪਿਆ। ਤੇ ਠੰਡਾ ਵੀ ਆ, ਜਿੱਥੇ ਕੁ ਉਹਨੂੰ ਰੱਖਿਆ ਉੱਥੇ ਠੰਡ ਵਾ। ਹੁਣ ਸਮਝ ਨਹੀਂ ਆਉਂਦੀ, ਜੇ ਤੇ ਇਹਨੂੰ ਕਿਸੇ ਅੰਦਰ ਦੇ ਵਿੱਚ ਵਾੜਤਾ ਤੇ ਕਿਤੇ ਬੈੱਡ ਦੇ ਥੱਲੇ ਹੀ ਨਾ ਵੜ ਜੇ ਵਿਚਾਰਾ, ਹੈ ਨਾ। ਤੇ ਅੱਜ ਦੀ ਰਾਤ ਲੱਗਦਾ ਸਾਨੂੰ ਇੱਦਾਂ ਹੀ ਇਹਦੇ ਲਈ ਟਾਈਮ ਪਾਸ ਕਰਨਾ ਪੈਣਾ ਵਾ। ਮੈਂ ਸੋਚਣ ਡਈ ਹਾਂ ਮੰਜੇ ਦੋ ਜੋੜ ਕੇ ਨਾ ਤੇ ਇਹਦਾ ਇੱਕ ਘਰ ਜਿਹਾ ਬਣਾ ਦਾਂ, ਵਿੱਚ ਵਿੱਚ ਅੰਦਰ ਅੰਦਰ ਰਹੂਗਾ ਤੇ ਬਾਕੀ ਨਿੱਘਾ ਹੋਇਆ ਪਿਆ ਰਹੂਗਾ। ਦੇਖਦੀ ਹੁਣ ਮੈਂ ਇਹਦੇ ਲਈ ਕੀ ਕੀ ਕਰ ਸਕਦੀ ਹਾਂ।
ਟੇਬਲ ਜਿਹਾ ਲਾ ਕੇ ਨਾ ਤੇ ਮੰਜੇ ਲਾ ਕੇ, ਟੇਬਲ ਲਾ ਕੇ ਤੇ ਇੱਕ ਘਰ ਜਿਹਾ ਬਣਾ ਦਿੰਨੇ ਆ। ਚਲੋ ਠੀਕ ਆ ਫਿਰ, ਹੁਣ ਤੇ ਹੋ ਗਈ ਰਾਤ। ਕੱਲ੍ਹ ਦੀ ਸਵੇਰ 'ਚ ਨਵਾਂ ਵਲੌਗ ਲੈ ਕੇ ਮਿਲਦੇ ਆ ਤੁਹਾਨੂੰ ਨਵੇਂ ਵਲੌਗ ਨਾਲ। ਤਦ ਤੱਕ ਸਭ ਨੂੰ ਸਤਿ ਸ੍ਰੀ ਅਕਾਲ। ਪਰਮਾਤਮਾ ਦੁਨੀਆ ਤੇ ਆਏ ਪੰਜਾਬ ਦੇ ਹੜ੍ਹਾਂ ਦਾ ਸੰਕਟ ਜਿਹੜਾ ਛੇਤੀ ਹੀ ਠੀਕ ਕਰੇ। ਵਾਹਿਗੁਰੂ ਸੁੱਖ ਦੀ ਸਵੇਰ ਚੜ੍ਹਾਵੇ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ।